ਮੰਦਰ ਦੇ ਵਿੱਚ ਜਨਾਨੀਆਂ ਕੀ ਸ਼ਰਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਆ ਇਹ ਅਣਜਾਣੇ ਚ ਨ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਕੀਤਾ ਹੈ ਜਿੱਦਾਂ ਦਾ ਗਾਣਾ ਉਦਾਂ ਦੇ ਹੀ ਐਕਸ਼ਨ ਕਰ ਰਹੀਆਂ ਆ ਇਹ ਸਾਡੇ ਦਿਲ ਨੂੰ ਝੋੜਨ ਵਾਲੀ ਵੀਡੀਓ ਹੈਗੀ ਆ ਜਿਹੜੇ ਮੰਦਰਾਂ ਦੇ ਵਿੱਚ ਪੰਡਤ ਬੈਠੇ ਹਨ ਜੀ ਉਹਨਾਂ ਦਾ ਵੀ ਕੋਈ ਫਰਜ਼ ਬੰਦਾ ਕਿ ਆਪਾਂ ਰੋਕੀਏ ਇਹ ਬੇਨਤੀ ਕਰਾਂਗਾ ਸੰਗਤ ਨੂੰ ਕਿ ਤੁਹਾਨੂੰ ਦੱਸਿਆ ਜਾਵੇ ਕਿ ਇਹ ਕਿਹੜੇ ਮੰਦਰ ਦੀਆਂ ਹੈਗੀਆਂ ਬੀਬੀਆਂ ਇਸ ਮੰਦਰ ਦੀਆਂ ਵੀਡੀਓ ਹੈਗੀ ਆ ਜਿਹੜਾ ਵੀ ਸਾਨੂੰ ਦੱਸਿਆ ਗਿਆ ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤੇ ਉਹਨੂੰ ਉਚਿਤ ਨਾਮ ਵੀ ਦਿੱਤਾ ਜਾਏਗਾ। ਹਾਲੇ ਕੁਝ ਵੀ ਗੱਲ ਹੋ ਗਈ ਆ। ਪੂਰੇ ਵੱਸਾ ਨਹੀਂ ਚੱਲਿਆ। ਕਿੰਨੀ ਵੀ ਜਿੰਨੀਆਂ ਫੀਸ ਹੋਣਗੇ। ਜੈ ਸ਼੍ਰੀ ਰਾਮ ਜਗਤ ਗੁਰੂ ਸੁਆਮੀ ਅਸ਼ਨੀਲ ਮਹਾਰਾਜ ਇੱਕ ਅੱਜ ਵੀਡੀਓ ਸਾਡੀ ਸੰਗਿਆਨ ਚ ਆਈ ਹੈ ਜਿਹਦੇ ਵਿੱਚ ਮੰਦਰ ਦੇ ਵਿੱਚ ਜਨਾਨੀਆਂ ਕੀ ਸ਼ਰਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਆ ਇਹ ਅਣਜਾਣੇ ਚ ਨ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਕੀਤਾ ਆ ਜਿੱਦਾਂ ਦਾ ਗਾਣਾ ਉਦਾਂ ਦੇ ਹੀ ਐਕਸ਼ਨ ਕਰ ਰਹੀਆਂ ਆ ਇਹ ਸਾਡੇ ਦਿਲ ਨੂੰ ਝੋੜਨ ਵਾਲੀ ਵੀਡੀਓ ਹੈਗੀ ਆ ਨਾਲ ਹੀ ਮੈਂ ਇਹ ਬੇਨਤੀ ਕਰਾਂਗਾ ਸੰਗਤ ਨੂੰ ਕਿ ਤੁਹਾਨੂੰ ਦੱਸਿਆ ਜਾਵੇ ਕਿ ਇਹ ਕਿਹੜੇ ਮੰਦਰ ਦੀਆਂ ਹੈਗੀਆਂ ਬੀਬੀਆਂ ਕਿਸ ਮੰਦਰ ਦੀਆਂ ਵੀਡੀਓ ਹੈਗੀ ਆ ਜਿਹੜਾ ਵੀ ਸਾਨੂੰ ਦੱਸਿਆ ਗਿਆ ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤੇ ਉਹਨੂੰ ਉਚਿਤ ਨਾਮ ਵੀ ਦਿੱਤਾ ਜਾਏਗਾ ਦੂਜਾ ਇਹਦੇ ਵੀ ਪੁਲਿਸ ਮਸਲੇ ਦਾ ਹੱਲ ਕਰ ਦੋ ਕਿਉਂਕਿ ਇਹਨਾਂ ਨੂੰ ਦਿੱਕਤ ਆ ਰਹੀ ਹੈ ਸਾਡੇ ਉੱਥੇ ਲਿਖਦਾ ਜਿਹੜਾ ਹੋ ਰਿਹਾ ਉਹ ਤਾਂ ਮਾਫੀ ਬਾਗੀ ਹੈ ਪਰ ਇਹ ਲੋਕ ਮਾਰਨਾ ਨੱਥੀ ਨੂੰ ਕਰਦੇ ਅਸਲ ਵਿੱਚ ਨਾ ਜੀ ਜਿਹੜੇ ਮੰਦਰਾਂ ਦੇ ਵਿੱਚ ਪੰਡਤ ਬੈਠੇ ਹਨ ਜੀ ਉਹਨਾਂ ਦਾ ਵੀ ਕੋਈ ਫਰਜ ਬੰਦਾ ਕਿ ਆਪਾਂ ਰੋਕੀਏ ਉਹਨਾਂ ਵੇਖੋ ਜੀ ਮਗਰ ਆਪਾਂ ਜਿਹੜਾ ਕਹਿੰਦੇ ਇੱਕ ਬੰਦੇ ਦੀ ਨਾਲ ਆਵਾਜ਼ ਆ ਰਹੀ ਆ ਕਿ ਮੈਂ ਆ ਗਾਣਾ ਲਾਦਾ ਗਾਣਾ ਲਾਤਾ ਉਹਨੇ ਨਾਲ ਹੀ ਬੀਬੀਆਂ ਜਿੱਦਾਂ ਦਾ ਗਾਣਾ ਆ ਉਦਾਂ ਦਾ ਐਕਸ਼ਨ ਕਰ ਰਹੀਆਂ ਸ਼ਰਾਬ ਦੇ ਐ ਕਰਕੇ ਐਕਸ਼ਨ ਕਰ ਰਹੀਆਂ ਆ ਇਹਦੇ ਵਿੱਚ ਅਸੀਂ ਇਹਦਾ ਪਤਾ ਲਾ ਰਹੇ ਆ ਜਦੋਂ ਵੀ ਸਾਨੂੰ ਪਤਾ ਲੱਗਿਆ ਇਹਨਾਂ ਦੇ ਖਿਲਾਫ ਕੰਪਲੇਂਟ ਦੇ ਕੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਇਹਨਾਂ ਦੇ ਲੋਕਾਂ ਨੂੰ ਕੀ ਲੋਕਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਆ ਨਾ ਮੰਦਰਾਂ ਦੇ ਵਿੱਚ ਭਜਨ ਲਾਓ ਭਜਨ ਤੇ ਉਸ ਪਰਮਾਤਮਾ ਦੇ ਰੰਗ ਵਿੱਚ ਰੰਗ ਕੇ ਵੀ ਡਾਂਸ ਕਰਨਾ ਚਾਹੁੰਦੇ ਕਰੋ ਅਸੀਂ ਤੁਹਾਨੂੰ ਮਨਾ ਹੀ ਨਹੀਂ ਹੈਗੀ ਪਰ ਜੇ ਤੁਸੀਂ ਪੰਜਾਬੀ ਗਾਣੇ ਲਾ ਕੇ ਸ਼ਰਾਬਾਂ ਦੇ ਗਾਣੇ ਲਾ ਕੇ ਡਾਂਸ ਕਰੋਗੇ ਔਰਤੇ ਤੁਹਾਨੂੰ ਕਾਨੂੰਨੀ ਕਾਰਵਾਈ ਕਰਾਵਾਂਗੇ ਕਾਨੂੰਨ ਦੇ ਰੰਦੇ ਹੋਏ ਕੰਦੂ ਦੇ ਦੈਰੇ 'ਚ ਆ ਕੇ ਤੁਹਾਡੇ ਦੇ ਕਾਰਵਾਈ ਕਰਾਵਾਂਗੇ ਜਦੋਂ ਕੀ ਜੀ ਇਹਦੇ ਵਿੱਚ ਕੋਈ ਬੱਚਾ ਹੋਵੇ ਤੇ ਆਪਾਂ ਕਹਿ ਦਈਏ ਕਿ ਚਲ ਬੱਚੇ ਕੋ ਚਾਣਕ ਗਲਤੀ ਹੋ ਗਈ ਆ ਇਹਨਾਂ ਨੇ ਸਿਆਣੀਆਂ ਬਿਆਣੀਆਂ ਨੇ ਜਾਣ ਬੁੱਝ ਕੇ ਗਲਤੀ ਕੀਤੀ ਆ ਫਿਰ ਉਹਦਾਂ ਦੇ ਹੀ ਐਕਸ਼ਨ ਬਣਾ ਡੇ ਸ਼ਰਾਬ ਵਾਲੇ ਆਇਆ ਕਰਕੇ ਐਕਸ਼ਨ ਬਣਾ ਰਹੀਆਂ ਆ ਇਹ ਇਹਨਾਂ ਨੂੰ ਮਾਫੀ ਦੇਣ ਦੇ ਯੋਗ ਨਹੀਂ ਹੈਗੀਆਂ ਇਹਨਾਂ ਦੇ ਆਪਾਂ ਕਾਰਵਾਈ ਕਰਾਵਾਂਗੇ